Jalandhar ਦੇ ਮੁਹੱਲਾ Saipur ਵਿਖੇ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਸੰਗਰਾਂਦ ਦਾ ਦਿਹਾੜਾ ਸ਼ਰਧਾ ਸਹਿਤ ਮਨਾਇਆ ਗਿਆ।
ਧਨ ਦੌਲਤ, ਮਹਿਲ ਮਾੜੀਆਂ, ਧੀਆਂ ਪੁੱਤਰ ਕਿਸੇ ਨੇ ਵੀ ਨਾਲ ਨਹੀਂ ਜਾਣਾ। ਸਭ ਨੂੰ ਆਪੋ ਆਪਣੀ ਹੱਥਾਂ ਪੈਰਾਂ ਦੀ ਪੈ ਗਈ ਸੀ ਤੇ ਕਈਆਂ ਨੇ ਦੋ ਦੋ ਚਾਰ ਚਾਰ ਮਹੀਨੇ ਦਾ ਰਾਸ਼ਨ ਜਿਹੜਾ ਉਹ ਵੀ ਘਰੇ ਪਾ ਲਿਆ ਸੀ। ਹੁਣ ਭਾਵੇਂ ਖਰਾਬ ਹੀ ਹੋਵੇ ਜਾਂ ਬਾਅਦ ਵਿੱਚ ਲੰਗਰ ਵੀ ਲਾਉਣੇ ਪੈਣ ਤੇ ਪਰ ਇੱਕ ਇਹ ਡਰ ਕਿੱਡਾ ਸੀ, ਕਿੱਡਾ ਵੱਡਾ ਡਰ ਸੀ ਮੌਤ ਦਾ ਸਾਡੇ ਅੰਦਰ। ਪਰ ਮਹਾਰਾਜ ਨੇ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਡਰ ਤੋਂ ਸਾਨੂੰ ਕੱਢ ਕੇ ਕਿਹਾ ਕਿ ਭਾਈ ਜਿੰਨਾ ਨਾਮ ਜਪ ਸਕਦੇ ਹੋ, ਜਿੰਨਾ ਪੁੰਨ ਦਾਨ ਕਰ ਸਕਦੇ ਹੋ, ਉਨਾ ਕਰੋ। ਮਹਾਰਾਜ ਕਿਰਪਾ ਕਰਨ ਕਿ ਜਿੰਨਿਆਂ ਦੀਆਂ ਵੀ ਸੇਵਾਵਾਂ ਭੇਟਾਵਾਂ ਆਉਂਦੀਆਂ ਹਨ ਜਾਂ ਕਿਸੇ ਦਾ ਨਾਮ ਬੋਲਣ ਤੋਂ ਰਹਿ ਜਾਂਦੇ ਆ, ਤੇ ਸਾਰਾ ਦਾਸ ਵੀ, ਸਮੂਹ ਪ੍ਰਬੰਧਕ ਕਮੇਟੀ ਵੀ ਹੱਥ ਜੋੜ ਕੇ ਮਾਫੀ ਮੰਗਦੇ ਆ। ਤੇ ਪਿਆਰਿਓ, ਸਾਰੇ ਇੱਕ ਮਿੱਕ ਹੋ ਕੇ ਨਗਰ ਵਿੱਚ ਇੱਕ ਦੂਜੇ ਦਾ ਸਾਥ ਦਈਏ ਤੇ ਸਤਿਗੁਰਾਂ ਦੀਆਂ ਵਡਿਆਈਆਂ ਪ੍ਰਾਪਤ ਕਰੀਏ ਜੀ। ਜੈ ਗੁਰਦੇਵ, ਧੰਨ ਗੁਰਦੇਵ। ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਜੀ ਕਿਰਪਾ ਕਰਕੇ ਦੇਸਾਂ ਪ੍ਰਦੇਸਾਂ ਵਿੱਚ ਗਏ ਹਨ, ਜ਼ਰੂਰ ਆਪਾਂ ਗੁਰੂ ਘਰ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰੀਏ। ਪਰਿਵਾਰ ਕਿਰਪਾ ਕਰਕੇ ਤੇਰੇ ਦਰ ਤੇ ਜੇ ਮਹੀਨੇ ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ ਕੋਈ ਗਿਆਰਾਂ ਸੌ ਰੁਪਈਆ, ਇੱਕੀ ਸੌ ਰੁਪਈਆ ਕੋਈ ਗੁਰੂ ਘਰ ਵਾਸਤੇ ਦੇਣਾ ਵੱਡੀ ਗੱਲ ਨਹੀਂ। ਤੇ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਿਆ ਕਰੋ।
ਜੋ ਪਿਛਲੇ ਮਹੀਨੇ ਤੇਈ ਅਪ੍ਰੈਲ ਨੂੰ ਮਹੱਲੇ ਵਾਲਿਆਂ ਨੇ doctor B R Ambedkar park ਦਾ ਕੇਸ ਜਿੱਤਿਆ, ਉਸ ਕੇਸ ਦੇ ਜਿੱਤ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਪਿਛਲੇ ਮਹੀਨੇ ਅਸੀਂ ਉਸੇ ਇਕੱਠ ਕੀਤਾ ਵੀ ਸੀਗਾ, ਉਦੋਂ ਸੰਗਤ ਘੱਟ ਪਹੁੰਚੀ ਸੀਗੀ, ਕਿਉਂਕਿ ਉਹ ਕੇਸ ਤੁਹਾਡੇ ਸਹਿਯੋਗ ਨਾਲ ਸਿਰੇ ਚੜ੍ਹਿਆ ਆ, ਉਹ ਜਿੱਤ ਤੁਹਾਡੀ ਹੋਈ ਆ। ਪਿੰਡ ਦੇ ਬਜ਼ੁਰਗਾਂ ਦੀ, ਮਾਤਾਵਾਂ ਦੀ, ਭੈਣਾਂ ਦੀ, ਬਜ਼ੁਰਗਾਂ ਦੀ, ਇਹਨਾਂ ਨੇ ਕੇਸ ਜਿੱਤਿਆ ਆ। ਔਰ ਹੁਣ ਇਸ ਤੀਹ ਤਰੀਕ ਤੱਕ ਹੋ ਸਕਦਾ ਆ ਜਗਦੀਸ਼ ਮਿੱਤਰ ਭੰਡਾਰਾ, ਜਿਹੜਾ ਕੁਲਭੂਸ਼ਣ ਪਟਵਾਰਾ ਦੇ ਪਰਿਵਾਰ ਆ, ਉਹ ਤੀਹ ਤਰੀਕ ਤੱਕ ਜੇ ਉਹਨਾਂ ਨੇ ਅਪੀਲ ਕੀਤੀ ਹਾਈ ਕੋਰਟ ਵਿੱਚ ਤੇ ਸਾਨੂੰ ਚਾਲੀ ਪੰਜਾਹ ਹਜ਼ਾਰ ਚੰਦੇ ਦੀ ਲੋੜ ਪੈਣੀ ਆ। ਅਗਰ ਨਾ ਕੀਤੀ ਤਾਂ ਫੇਰ ਕੋਈ ਲੋੜ ਨਹੀਂ। ਤੀਹ ਤਰੀਕ ਤੱਕ ਅਗਰ ਉਹ ਤੀਹ ਤਰੀਕ ਤੱਕ ਨਹੀਂ ਕੇਸ ਕਰਦਾ, ਕਿਉਂਕਿ ਉਹਨੇ ਹਾਈ ਕੋਰਟ ਉਹਦਾ ਹੱਕ ਬਣਦਾ ਜਾਣ ਦਾ, ਅਗਰ ਉਸਨੇ ਅਪੀਲ ਨਾ ਕੀਤੀ ਤੇ ਆਪਾਂ ਇੱਕ ਹਫ਼ਤਾ ਬਾਅਦ ਦੇ ਵਿੱਚ ਅਗਲੇ ਮਹੀਨੇ ਦੇ ਦਸ ਤਰੀਕ ਤੱਕ ਆਪਾਂ ਉਸ ਪਲਾਟ ਦਾ ਕਬਜ਼ਾ ਲੈਣ ਦਾ ਕੋਰਟ ਦੇ ਵਿੱਚ ਕੇਸ ਕਰਾਂਗੇ। ਔਰ ਉਹਦੇ ਵਾਸਤੇ ਸਾਨੂੰ ਜ਼ਿਆਦਾ ਨਹੀਂ ਦਸ ਵੀਹ ਹਜ਼ਾਰ ਦੀ ਲੋੜ ਪੈਣੀ ਆ। ਉਹ ਅਸੀਂ ਆਪਣੇ ਨਾਲ ਚੱਲਣ ਵਾਲੇ ਨੌਜਵਾਨ ਸਾਥੀ ਜਿਹੜੇ ਆ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਕੋਈ ਪੰਜ ਸੌ, ਸੱਤ ਸੌ, ਹਜ਼ਾਰ ਰੁਪਈਆ ਜੋ ਵੀ ਦੇਣਗੇ, ਆਪਾਂ ਉਹ ਫੰਡ ਆਪਣੇ ਪੱਲਿਓਂ ਇਕੱਠਾ ਕਰਨਾ ਹੈ। ਉਹਦੇ ਵਾਸਤੇ ਆਪਾਂ ਸਮਾਜ ਦੇ ਕਿਸੇ ਵੀ ਹੋਰ ਗਰੀਬ ਲੋਕਾਂ ਦੇ, ਮਜ਼ਦੂਰਾਂ ਤੇ, ਸਾਰੇ ਭਾਈਚਾਰੇ ਤੇ ਬੋਝ ਨਹੀਂ ਪਾਵਾਂਗੇ। ਇੰਨੀ ਕੁ ਬੇਨਤੀ ਮਜਬੂਰ ਮਨਜ਼ੂਰ ਕਰਨੀ। ਜੈ ਗੁਰਦੇਵ, ਧੰਨ ਗੁਰਦੇਵ।